ਜੀਭ ਥੱਲੇ ਰੱਖਣ ਵਾਲੀ ਗੋਲੀ ਦਿੰਦੀ ਆ ਨਾ, ਉਹ ਬਹੁਤ ਜ਼ਿਆਦਾ ਘਾਤਕ ਹੈ, ਸਾਡੇ ਬੱਚਿਆਂ ਨੂੰ ਨਿਪੁੰਸਕ ਬਣਾ ਰਹੀ ਹੈ। ਠੀਕ ਹੈ, ਸਾਡਾ ਪੰਜਾਬ ਖਾਲੀ ਹੁੰਦਾ ਜਾ ਰਿਹਾ। ਸਾਡੇ
ਉਹ ਨਿਸ਼ਾਨ ਅਸੀਂ ਚਾਹੁੰਦੇ ਉਸ ਤੋਂ ਪਹਿਲਾਂ ਮਨਜ਼ੂਰੀ ਦੇ ਦਿਓ, ਠੇਕੇ ਦੇ ਦਿਓ। ਰਾਜਸਥਾਨ, ਐਮਪੀ, ਯੂਪੀ, ਉੱਤਰਾਖੰਡ, ਅੱਧਾ ਭਾਰਤ ਬੀਜੀ ਜਾਂਦਾ, ਸਾਡੇ ਦੋ ਡੱਕੇ ਲਾ ਲੈਣ ਤਾਂ ਪਰਚਾ ਕਰ ਦਿੰਦੇ ਆ। ਸਾਡੇ ਲੋਕਾਂ ਨੂੰ ਜਾਣ ਬੁੱਝ ਕੇ ਟੀਕੇ, ਗੋਲੀਆਂ, ਸਮੈਕਾਂ ਤੇ ਭੇਜਿਆ ਜਾ ਰਿਹਾ। ਅੱਧੇ ਭਾਰਤ ਨੂੰ ਅਫੀਮ ਜਿਹੜੀ ਇੱਕ ਵਰਦਾਨ ਹੈ, ਇੱਕ ਸੰਜੀਵਨੀ ਬੂਟੀ, ਉਹਨੂੰ ਬੈਨ ਕੀਤਾ ਜਾ ਰਿਹਾ। ਪੰਜਾਬ ਦੇ ਵਿੱਚ ਜਥੇਬੰਦੀ ਇਨਸਾਫ ਦੀ ਪੰਜਾਬ ਦੇ ਤਹਿਤ ਅਸੀਂ ਇੱਕ ਖੇਤੀ ਖਸਖਸ ਦੀ ਲਹਿਰ ਚਲਾਈ ਹੈ। ਉਸ ਲਹਿਰ ਨਾਲ ਪੂਰਾ ਪੰਜਾਬ ਜੁੜਦਾ ਜਾ ਰਿਹਾ। ਸਿਰਫ ਤਿੰਨਾਂ ਮਹੀਨਿਆਂ 'ਚ ਮੈਂ ਕਹਿੰਦਾ ਵੀ ਜੇ ਤੁਸੀਂ ਕਹੋਗੇ ਜਿਹੜੇ ਮਰਜ਼ੀ ਜ਼ਿਲ੍ਹੇ ਦੇ ਨਾਲ ਸਾਡੇ ਚੱਲ ਵੜੋ, ਜੇ ਰੋਡ ਨਾ ਜਾਮ ਕਰ ਦੇਣ ਲੋਕ। ਐਡੀ ਵੱਡੀ ਮੰਗ, ਐਡਾ ਵੱਡਾ ਦਰਦ, ਹਜੇ ਸਰਕਾਰਾਂ ਚੁੱਪ ਬੈਠੀਆਂ, ਕੀ ਕਾਰਨ? ਸਾਡਾ ਕੋਈ ਮੀਡੀਆ, ਧੰਨਵਾਦ ਕਰਦੇ ਹਾਂ ਤੁਹਾਡਾ, ਕਵਰੇਜ ਨਹੀਂ ਸਾਨੂੰ ਮਿਲ ਰਹੀ, ਐਡੇ ਐਡੇ ਵੱਡੀਆਂ ਰੈਲੀਆਂ ਕੀਤੀਆਂ। ਜੇ ਕੋਈ ਆ ਕੇ ਮਦਦ ਕਰਦਾ, ਅਸੀਂ ਤਾਂ ਕਹਿੰਦੇ ਤੁਹਾਨੂੰ ਤੁਸੀਂ ਸਰਕਾਰਾਂ ਤੋਂ ਮੁਕਤ ਹੋ, ਨਹੀਂ ਤਾਂ ਸਾਡੀ ਨਾ ਤਾਂ ਕਵਰੇਜ ਨਾ ਲੀਡਰ ਮੰਗ ਕਰੇ। ਮੰਗ ਪੱਤਰ ਪੂਰੇ ਪੰਜਾਬ ਦੇ ਮੰਤਰੀਆਂ ਨੂੰ ਦਿੱਤੇ, ਭਗਵੰਤ ਮਾਨ ਨੂੰ ਮੂੰਹੋਂ ਕਹਾਇਆ ਵੀ ਜਦੋਂ ਮੇਰੀ ਸਰਕਾਰ ਆ ਗਈ ਪਹਿਲਾਂ ਤੁਹਾਡਾ ਮੁੱਦਾ ਪੂਰਾ ਕਰਾਂਗੇ। ਅੱਜ ਜਦੋਂ ਸਰਕਾਰ ਆ ਗਈ, ਨਾ ਤਾਂ ਮਾਨ ਬੋਲਿਆ ਤੇ ਨਾ ਕੋਈ ਹੋਰ ਲੀਡਰ। ਅਸੀਂ ਇੱਕ ਮ- ਬੇਨਤੀ ਕਰਦੇ ਹਾਂ, ਸਿਰਫ ਇਹਨਾਂ ਨੂੰ ਕੋਈ ਪੰਜ ਸੱਤ ਸੌ ਜਾਂ ਹਜ਼ਾਰ ਦਸ ਹਜ਼ਾਰ ਬੰਦਾ ਨਾ ਵੇਖਿਆ ਜਾਵੇ। ਜਿੱਦਣ ਅਸੀਂ ਅੱਕ ਕੇ ਸਾਰੇ ਬੰਦੇ ਅਸੀਂ ਛਿੱਟਾਂ ਦੇਵਾਂਗੇ ਪੰਜਾਬ 'ਚ, ਫੇਰ ਸਰਕਾਰ ਸਾਨੂੰ ਮਾੜਾ ਨਾ ਕਵੇ। ਉਹਨੂੰ ਗੁੰਮਰਾਹ ਕੀਤਾ ਗਿਆ ਸੀ, ਇਹ ਵੀ ਨਸ਼ਾ ਹੈ। ਕੱਲ ਨੂੰ ਸਰਕਾਰ ਕਹਦੇ ਨਾ ਬਦਾਮ ਨਾਲ ਲੋਕਾਂ ਦੀ ਸਿਹਤ ਬਣਦੀ ਹੈ, ਇਹਨੂੰ ਕਹਦੇ ਬਦਾਮ ਐਨਡੀਪੀਐਸ ਲੈ ਲਓ ਜੀ, ਨਸ਼ਾ ਹੈ। ਅਸੀਂ ਤਾਂ ਵੀ ਮੰਨ ਲਾ ਯਾਰ ਸਰਕਾਰ ਨੇ ਕਿਹਾ ਨਸ਼ਾ ਹੋਣਾ। ਨਸ਼ਾ ਇੱਕ ਵੀ ਬੰਦਾ ਸਾਬਤ ਕਰੇ, ਕਰੋੜ ਰੁਪਈਆ ਸਾਡੀ ਜਥੇਬੰਦੀ ਦਾ ਨਾਮ ਰੱਖਿਆ। ਨਸ਼ਾ ਕਹਿੰਦਾ ਡਬਲਯੂ ਐਚ ਓ, ਨਸ਼ਾ ਕਹਿੰਦੀਆਂ ਏਜੰਸੀਆਂ, ਕਿਉਂਕਿ ਉਹਨਾਂ ਨੇ ਬੈਨ ਕਰਨਾ। ਜੇ ਉਹ ਦੱਸ ਦੇਣਗੇ ਵੀ ਇਹ ਇੱਕ ਆਯੁਰਵੈਦਿਕ ਜੜੀ ਬੂਟੀ ਹੈ ਤੇ ਫਿਰ ਉਹਨੂੰ ਬੈਨ ਨਹੀਂ ਕਰ ਸਕਦੇ ਸੀ। ਇਹਨੂੰ ਬਦਨਾਮ ਕੀਤਾ ਨਸ਼ਾ ਕਹਿ ਕੇ ਫੇਰ ਬੈਨ ਕੀਤਾ ਜੀ।
ਇਸ ਗੱਲ ਦਾ ਮੈਂ ਜਵਾਬ ਦਿੰਦੀ, ਤੁਸੀਂ ਪੁੱਛਿਆ ਵੀ ਹਾਂ।
ਕਹਿਣਾ ਮਾਤਾ ਜੀ, ਅੱਜ ਕਿਹੜੇ ਉਹਦੇ ਵੱਲੋਂ ਤੁਸੀਂ ਅੱਜ
ਗੁਜਰਾਤ ਬੰਦਰਗਾਹ ਤੋਂ ਆਉਂਦਾ ਚਿੱਟਾ ਬੰਦ ਕਰੋ।
ਬਿਲਕੁਲ ਉਹ ਤੋਂ ਆਉਂਦਾ।
ਸਰਕਾਰ ਕੀ ਕਰਦੀ ਹੈ? ਜਦੋਂ ਇੱਕ ਮਤਲਬ ਕਿ ਚਿੱਟਾ ਪੀਣੇ ਵਾਲੇ ਨੂੰ ਜਾਂ ਕਿਸੇ ਹੋਰ ਨਸ਼ਈ ਨੂੰ ਅਸੀਂ ਭਰਤੀ ਕਰਾਉਂਦੇ ਹਾਂ, ਉਦੋਂ ਸਰਕਾਰ ਕੀ ਕਰਦੀ ਹੈ? ਜੀਭ ਥੱਲੇ ਰੱਖਣ ਵਾਲੀ ਗੋਲੀ ਦਿੰਦੀ ਹੈ ਨਾ, ਉਹ ਬਹੁਤ ਜ਼ਿਆਦਾ ਘਾਤਕ ਹੈ, ਸਾਡੇ ਬੱਚਿਆਂ ਨੂੰ ਨਿਪੁੰਸਕ ਬਣਾ ਰਹੀ ਹੈ। ਠੀਕ ਹੈ, ਸਾਡਾ ਪੰਜਾਬ ਖਾਲੀ ਹੁੰਦਾ ਜਾ ਰਿਹਾ। ਸਾਡੇ ਬੱਚੇ ਜਿਹੜੇ ਸਾਡੇ ਬੱਚੇ ਨੇ, ਬੱਚਾ ਪੈਦਾ ਕਰਨ ਦੇ ਕਾਬਲ ਨਹੀਂ ਰਹੇ ਹੈਗੇ।
ਉਹ ਨਿਸ਼ਾਨੇ ਤੇ ਲਈ ਬੈਠੀਆਂ ਏਜੰਸੀਆਂ।
ਜਦੋਂ ਪਹਿਲਾਂ ਖਸਖਸ
ਇੱਕ ਸਾਡੀ ਮੇਨ ਮੇਨ ਮੰਗ ਹੈ।
ਅਸੀਂ ਜਿਹੜਾ ਮਤਲਬ ਕਹਿੰਦੇ ਹਾਂ ਬਦਲਾਅ ਸਰਕਾਰ ਤੋਂ ਖਸਖਸ ਦਾ ਬਦਲਾਅ ਥੋੜਾ ਕਰਦੇ ਆ ਵੀ ਇਹਦੀ ਦਵਾਈ ਨੂੰ ਬੰਦ ਕਰ ਜਾਵੇ, ਖਸਖਸ ਸਾਡੀ ਪੰਜਾਬ ਨੂੰ ਲਾਗੂ ਕੀਤੀ ਜਾਵੇ, ਨਹੀਂ ਅਸੀਂ ਸੱਟਾ ਦੇਣ ਨੂੰ ਤਿਆਰ ਹਾਂ।
ਥੋੜਾ ਇੱਕ ਅਸੀਂ ਜਿਹੜੇ ਮੇਨ ਹੜ੍ਹ ਪੀੜਤ ਆ, ਉਹਨਾਂ ਵਾਸਤੇ ਮੇਨ ਮੰਗ ਲੈ ਕੇ ਚੱਲੇ ਹਾਂ ਹੁਣ ਵੀ ਉਹਨਾਂ ਨੂੰ ਅੱਧਾ ਅੱਧਾ ਕਿੱਲੋ ਦੇ ਕੇ ਟ੍ਰਾਇਲ ਦੇਵੇ ਸਰਕਾਰ।